ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਸਰੀ ਜੋਤ ਹਨ। ਗੁਰੂ ਨਾਨਕ ਜੋਤੀ ਦਾ ਤੀਸਰਾ ਠਿਕਾਣਾ ਹਨ, ਤੀਜਾ ਮਹਿਲ ਹਨ, ਮਹੱਲਾ ਤੀਜਾ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰਕੇ ਗਾਲਬਨ 24 ਸੁਦੀ ਵਿਸਾਖ ਨੂੰ ਆਪ ਜੀ ਦਾ ਜਨਮ ਤੇਜ ਭਾਨ ਜੀ ਦੇ ਘਰ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ। ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸਨ ਤੇ ਧਰਮ ਦੀ ਤਲਾਸ਼, ਸੱਚ ਦੀ ਤਲਾਸ਼ ਆਪ ਦੇ ਪ੍ਰਾਣਾਂ ਦਾ ਆਧਾਰ ਸੀ। ਹਰ ਪਾਸੇ ਦ੍ਰਿਸ਼ਟੀ ਸੱਚ ਨੂੰ ਟੋਲਣ ਦੀ ਹੀ ਸੀ ਔਰ ਇਸੇ ਹੀ ਸੱਚ ਦੀ ਟੋਲ ਨੇ ਆਪ ਨੂੰ ਗਾਲਬਨ 22 ਦਫਾ ਹਰੀਦੁਆਰ ਦੀ ਯਾਤਰਾ ਕਰਾਈ। ਬਾਰ-ਬਾਰ ਆਪ ਤੀਰਥ ਯਾਤਰੀਆਂ ਦੇ ਨਾਲ ਤੀਰਥਾਂ ਦਾ ਰਟਨ ਕਰਦੇ ਰਹੇ, ਗੰਗਾ ਇਸ਼ਨਾਨ ਕਰਕੇ ਵਾਪਸ ਆਂਦੇ ਰਹੇ, ਲੇਕਿਨ ਮਨ ਦੇ ਵਿੱਚ ਜੋ ਇੱਕ ਤਲਬ ਸੀ, ਪ੍ਰਾਣਾਂ ਦੇ ਵਿੱਚ ਜੋ ਇੱਕ ਖਿੱਚ ਸੀ, ਆਤਮਾ ਦੇ ਵਿੱਚ ਜੋ ਇੱਕ ਲਗਨ ਸੀ, ਉਸ ਦੀ ਪੂਰਤੀ ਨਹੀਂ ਹੋ ਰਹੀ ਸੀ। ਇੱਕ ਦਿਨ ਹਰੀਦੁਆਰ ਤੋਂ ਵਾਪਸ ਆਂਦਿਆਂ ਆਪ ਦੇ ਕਦਮਾਂ ਦੀਆਂ ਰੇਖਾ ਨੂੰ, ਚਰਨਾਂ ਦੀ ਰੇਖਾ ਨੂੰ ਇੱਕ ਬ੍ਰਾਹਮਣ ਨੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਕਿਸੇ ਪਰਮ ਪੁਰਖ ਦੇ ਚਰਨਾਂ ਵਿੱਚ ਹੁੰਦਾ ਹੈ, ਪਦਮ ਕਿਸੇ ਅਵਤਾਰੀ ਪੁਰਸ਼ ਦੇ ਚਰਨਾਂ ਵਿੱਚ ਹੁੰਦਾ ਹੈ। ਆਪ ਤੇ ਕੋਈ ਅਵਤਾਰੀ ਪੁਰਸ਼ ਮਾਲੂਮ ਹੁੰਦੇ ਹੋ। ਸਤਿਗੁਰ ਕਹਿਣ ਲੱਗੇ, ਨਹੀਂ, ਮੈਂ ਇੱਕ ਯਾਤਰੀ ਹਾਂ, ਤੀਰਥ ਯਾਤਰੀ, ਸੱਚ ਦਾ ਢੂੰਡਾਊ, ਸੱਚ ਦੀ ਤਲਾਸ਼ ਕਰਨ ਵਾਲਾ। ਦਿਨ ਬੀਤਦੇ ਗਏ, ਮਹੀਨੇ ਬੀਤਦੇ ਗਏ, ਸਾਲ ਲੰਘਦੇ ਗਏ, ਸੱਚ ਦੀ ਤਲਬ ਵੀ ਵੱਧਦੀ ਗਈ, ਸੱਚ ਦੀ ਖਿੱਚ ਵੀ ਵੱਧਦੀ ਗਈ, ਸੱਚ ਦੀ ਤਲਾਸ਼ ਵੀ ਅੰਦਰੋਂ ਇੱਕ ਮਹਾਨ ਉਮੰਗ ਦੇ ਰਾਹੀਂ ਪ੍ਰਗਟ ਹੁੰਦੀ ਗਈ। ਆਖਿਰ ਇੱਕ ਦਿਨ ਆਪ ਜੀ ਦੇ ਭਤੀਜੇ ਦੀ ਪਤਨੀ, ਆਪ ਜੀ ਦੀ ਨੂੰਹ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖਾਰਬਿੰਦ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਕਲਾਮ ਸੁਣਿਆ।
ਕਲਾਮ ਸੀ ਇਹ: ਮੋਤੀ ਤਾ ਮੰਦਰ ਊਸਰੇ, ਰਤਨੀ ਤਾ ਹੋਏ ਜੜਾਉ, ਕਸਕੂਰ ਕੁੰਗੂ ਅਗਰ ਚੰਦਨ, ਲੀਪ ਆਵੇ ਚਾਉ। ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਇਸ ਸ਼ਬਦ ਦਾ ਜਾਪ ਇਤਨੇ ਇਕਾਗਰ ਚਿੱਤ ਨਾਲ ਹੋ ਰਿਹਾ ਸੀ, ਗੁਰੂ ਅਮਰਦਾਸ ਜੀ ਮਹਾਰਾਜ ਸੁਣ ਕੇ ਮਸਤ ਹੋਏ। ਇੱਕਦਮ ਆਪਣੀ ਨੂੰਹ ਰਾਣੀ ਕੋਲ ਗਏ ਤੇ ਆਖਿਆ, ਬੇਟਾ, ਪੁੱਤਰੀ, ਇਹ ਕਿਸ ਦਾ ਕਲਾਮ ਪੜ੍ਹ ਰਹੀ ਹੈਂ? ਇਹ ਕਿਸ ਦੀ ਬਾਣੀ ਪੜ੍ਹ ਰਹੀ ਹੈਂ? ਤੋ ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਇਹ ਉਹਨਾਂ ਦੇ ਅੰਮ੍ਰਿਤਮਈ ਬਚਨ ਨੇ, ਜਿਨ੍ਹਾਂ ਦੀ ਗੱਦੀ ਦੇ ਵਾਰਸ ਅੱਜ ਕੱਲ੍ਹ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ। ਬਸ ਸ਼ਬਦ ਬਾਣ ਦੀ ਤਰ੍ਹਾਂ ਚੋਟ ਕਰ ਗਿਆ। ਇਸ ਸ਼ਬਦ ਦੀ ਚੋਟ ਨੇ ਆਪ ਨੂੰ ਗੁਰੂ ਦੀ ਤਲਾਸ਼ ਤੇ ਮਜਬੂਰ ਕਰ ਦਿੱਤਾ। ਆਪ ਪਹੁੰਚੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨ ਹਜ਼ੂਰੀ ਦੇ ਵਿੱਚ। ਸੰਬੰਧ ਵਿੱਚ ਤੇ ਆਪ ਕੁੜਮ ਨੇ, ਲੇਕਿਨ ਕੁੜਮਾਚਾਰੀ ਨੂੰ ਇੱਕ ਪਾਸੇ ਰੱਖ ਕੇ ਸਿੱਖੀ ਤੇ ਗੁਰੂ ਦੇ ਰਿਸ਼ਤੇ ਨੂੰ ਤਰਜੀਹ ਦਿੱਤੀ। ਆਪ ਭਾਵੇਂ ਉਮਰ ਦੇ ਵਿੱਚ ਵੱਡੇ ਸਨ, ਪਰ ਆਪਣਾ ਮਸਤਕ ਆਪਣੇ ਤਥਾਕਥਿਤ ਕੁੜਮ, ਲੇਕਿਨ ਦੋ ਜਹਾਨ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਉਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਕਸਵੱਟੀਆਂ ਰੱਖਦੇ ਗਏ, ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਦੇ ਸਾਹਮਣੇ ਰੱਖੀਆਂ ਸਨ, ਤੇ ਲਹਿਣਾ ਗੁਰੂ ਅੰਗਦ ਬਣਿਆ ਸੀ। ਦਰਅਸਲ ਕਸਵੱਟੀ ਇਸ ਗੱਲ ਦੀ ਹੈ ਕਿ ਜਿੱਥੇ ਸ਼ਬਦ ਗੁਰੂ ਨੇ ਟਿਕਣਾ ਹੈ, ਕਮ ਸੇ ਕਮ ਹਿਰਦਾ ਤੇ ਉਸ ਢੰਗ ਦਾ ਚਾਹੀਦਾ ਹੈ। ਔਰ ਹਕੀਕਤ ਹੈ, ਸ਼ਬਦ ਟਿਕਿਆ, ਲਹਿਣਾ ਗੁਰੂ ਅੰਗਦ ਬਣਿਆ। ਗੱਲ ਸਾਰੀ ਸ਼ਬਦ ਦੀ, ਗੱਲ ਸਾਰੀ ਜੋਤ ਦੀ, ਗੱਲ ਸਾਰੀ ਫਿਲਸਫੇ ਦੀ ਔਰ ਵਿਚਾਰ ਦੀ। ਦਿਨ ਰਾਤ ਆਪ ਸੇਵਾ ਦੇ ਚ ਲੀਨ, ਸੇਵਾ ਸਿਮਰਨ ਦੀ ਮੂਰਤੀ। ਅੰਮ੍ਰਿਤ ਵੇਲੇ ਉੱਠਣਾ, ਬਿਆਸਾ ਤੋਂ ਗਾਗਰ ਪਾਣੀ ਦੀ ਭਰ ਕੇ ਲਿਆਣੀ, ਆਪਣੇ ਪ੍ਰਾਣਾਂ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਣਾ, ਦਿਨ ਭਰ ਸਾਧ ਸੰਗਤ ਦੀ ਲੰਗਰ ਪਾਣੀ ਨਾਲ ਸੇਵਾ ਕਰਨੀ, ਲੱਕੜੀਆਂ ਫਾੜਨੀਆਂ, ਤੱਪੜ ਝਾੜਨੇ, ਪਾਣੀ ਢੋਣਾ, ਇਹ ਆਪ ਦੀ ਸੁਭਾਅ ਦੇ ਚ ਰਚ ਗਿਆ। ਸੇਵਾ ਦੀ ਆਪ ਮੂਰਤੀ ਹੋ ਗਏ, ਸਿਮਰਨ ਦੇ ਆਪ ਪੁੰਜ ਹੋ ਗਏ। ਸਮਾਂ ਇਸ ਢੰਗ ਨਾਲ ਬਤੀਤ ਹੁੰਦਾ ਗਿਆ। ਇੱਕ ਦਿਨ ਆਪ ਅੱਧੀ ਰਾਤ ਨੂੰ ਉੱਠ ਕੇ ਜਦ ਜਾ ਰਹੇ ਨੇ ਬਿਆਸਾ, ਤੇ ਵਾਪਸੀ ਤੇ ਜਦ ਪਾਣੀ ਦੀ ਗਾਗਰ ਭਰ ਕੇ ਲਿਆਏ, ਤਾਂ ਜੁਲਾਹੇ ਦੇ ਬਣੇ ਹੋਏ ਇੱਕ ਖੱਡ ਦੇ ਵਿੱਚ, ਜਿਹਦੇ ਚ ਉਸਨੇ ਖੱਡੀ ਲਾਈ ਸੀ, ਕਪੜਾ ਬੁਣਦਾ ਸੀ, ਗਿਰ ਗਏ। ਜੁਲਾਹਾ ਚੌਂਕਿਆ, ਪਤਾ ਨਹੀਂ ਇਸ ਅੱਧੀ ਰਾਤ ਨੂੰ ਕੌਣ ਹੋਵੇਗਾ। ਜੁਲਾਹੀ ਕਹਿਣ ਲੱਗੀ, ਫਿਕਰ ਨਾ ਕਰੋ, ਉਹ ਇਸ ਸਮੇਂ ਤੇ ਅੱਧੀ ਰਾਤ ਨੂੰ ਭਟਕਣ ਵਾਲਾ ਉਹ ਅਮਰੂ ਨਿਥਾਵਾਂ ਹੀ ਹੋਵੇਗਾ। ਬੋਲ ਅਮਰੂ ਨਿਥਾਵਾਂ। ਕਰਦੇ ਰਹੇ ਸੇਵਾ, ਕਰਦੇ ਰਹੇ ਸਿਮਰਨ, ਤੇ ਅੱਜ ਗੁਰੂ ਨਾਨਕ ਦੀ ਜੋਤ ਨੇ ਹਿਰਦੇ ਵਿੱਚ ਆ ਕੇ ਵਾਸਾ ਕੀਤਾ। ਉਹ ਅਮਰੂ ਨਿਥਾਵਾਂ ਗੁਰੂ ਅਮਰਦਾਸ ਜੀ ਮਹਾਰਾਜ ਬਣੇ, ਨਿਥਾਵਿਆਂ ਦੀ ਥਾਂ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪਤਿਆਂ ਦੀ ਪਤ। ਸਾਰੇ ਵਰ ਤੇ ਸਰਬ ਸ਼ਕਤੀਆਂ ਦੇ ਨਾਲ ਆਪ ਸੰਪੰਨ ਹੋਏ। ਆਪ ਗੱਦੀ ਤੇ ਬਿਰਾਜਮਾਨ ਹੁੰਦਿਆਂ ਹੀ ਧਾਰਮਿਕ ਦੁਨੀਆ ਵਿੱਚ ਤੇ ਸਮਾਜਿਕ ਦੁਨੀਆ ਵਿੱਚ ਕ੍ਰਾਂਤੀ ਲਾਉਣ ਦਾ ਬਾਇਸ ਬਣੇ। ਹਿੰਦੁਸਤਾਨ ਵਰਨ ਵੰਡ ਦੀ ਵੰਡ ਦੇ ਵਿੱਚ ਗਰਕ ਹੋਇਆ ਪਿਆ ਸੀ, ਜ਼ਾਤ ਪਾਤ ਦੇ ਬੰਧਨਾਂ ਦੇ ਵਿੱਚ ਜਕੜਿਆ ਹੋਇਆ ਸੀ, ਛੂਆ ਛਾਤ ਦੀ ਮਾਰ ਹੇਠ ਆਇਆ ਹੋਇਆ ਸੀ, ਤੇ ਇਸਤਰੀ ਜਾਤੀ ਦਾ ਜ਼ੁਲਮ ਤੇ ਕਥਨ ਤੋਂ ਵੀ ਪਰੇ ਹੈ, ਜੋ ਇਸਤਰੀ ਜਾਤੀ ਤੇ ਹੋ ਰਿਹਾ ਸੀ ਤਸ਼ੱਦਦ, ਜੋ ਹੋ ਰਿਹਾ ਸੀ ਜ਼ੁਲਮ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਮਾਮ ਚਲੀਆਂ ਆ ਰਹੀਆਂ ਬੋਸੀਦਾ ਰਸਮੋ ਰਿਵਾਜ ਦੀਆਂ ਧੱਜੀਆਂ ਉਡਾ ਦਿੱਤੀਆਂ। ਆਪ ਨੇ ਸਭ ਤੋਂ ਪ੍ਰਥਮ ਵਰਨ ਵੰਡ ਖਤਮ ਕਰ ਦਿੱਤੀ ਔਰ ਵਰਨ ਵੰਡ ਨੂੰ ਖਤਮ ਕਰਨ ਦਾ ਬੜਾ ਸੋਹਣਾ ਵਸੀਲਾ ਆਪ ਨੇ ਬਣਾਇਆ ਕਿ ਹਰ ਇੱਕ ਨੂੰ ਪਹਿਲੇ ਪੰਗਤ ਵਿੱਚ ਬੈਠਣਾ ਪਏਗਾ, ਲੰਗਰ ਛਕਣਾ ਪਏਗਾ, ਬਾਅਦ ਵਿੱਚ ਉਸ ਨੂੰ ਸੰਗਤ ਨਸੀਬ ਹੋਵੇਗੀ, ਸਾਡੀ ਸੰਗਤ ਨਸੀਬ ਹੋਵੇਗੀ, ਸਾਡੇ ਦਰਸ਼ਨ ਨਸੀਬ ਹੋਣਗੇ। ਲੰਗਰ ਬਣਾਉਣ ਵਾਲੇ ਵੀ ਵਰਨ ਵੰਡ ਤੋਂ ਪਰੇ ਸਨ, ਜ਼ਾਤ ਪਾਤ ਤੋਂ ਨਿਆਰੇ ਸਨ। ਲੰਗਰ ਬਣਾਉਣ ਵਾਲੇ ਔਰ ਵੰਡਣ ਵਾਲੇ ਇਹਨਾਂ ਹੀ ਚਲੀਆਂ ਆ ਰਹੀਆਂ ਬੋਸੀਦਾ ਰਸਮੋ ਰਿਵਾਜ ਤੋਂ ਬਾਲਾਤਰ ਹੋ ਚੁੱਕੇ ਸਨ। ਇੱਕੋ ਹੀ ਪੰਗਤ ਵਿੱਚ ਬੈਠ ਕੇ ਤੇ ਭੋਜਨ ਛਕਣਾ, ਲੰਗਰ ਛਕਣਾ, ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਜ਼ਾਤ ਪਾਤ ਦੇ ਵਿਤਕਰੇ ਤੇ ਵਰਨ ਭੇਦ ਮਿਟਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੰਦਾ ਬੰਦੇ ਦੇ ਨੇੜੇ ਆਵੇ। ਜਿਹੜੀਆਂ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੀਆਂ ਨੇ, ਉਹ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲ ਨਹੀਂ ਜੋੜ ਸਕਣਗੀਆਂ। ਇਹ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਜਿਹੜੀ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਲਿਆਵੇ, ਉਹ ਵਿਚਾਰ ਫਿਰ ਮਨੁੱਖ ਨੂੰ ਰੱਬ ਦੇ ਵੀ ਨੇੜੇ ਲਿਆਉਂਦੀ ਹੈ, ਪ੍ਰਮਾਤਮਾ ਦੇ ਵੀ ਨੇੜੇ ਲਿਆਉਂਦੀ ਹੈ। ਤੇ ਜਿਸ ਵਿਚਾਰ ਦਾ ਸਦਕਾ ਬੰਦਾ ਬੰਦੇ ਦੇ ਨੇੜੇ ਨਹੀਂ ਆ ਸਕਦਾ, ਉਹ ਬੰਦਾ ਰੱਬ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ? ਉਹ ਪ੍ਰਮਾਤਮਾ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ? ਤੋ ਮਖਲੂਕ ਦੇ ਵਿੱਚ ਨੇੜਤਾ ਪੈਦਾ ਕਰਨ ਦੀ ਖਾਤਰ ਆਪ ਨੇ ਇੱਕੋ ਹੀ ਪੰਗਤ ਤੇ ਇੱਕੋ ਹੀ ਸੰਗਤ ਦਾ ਸਿਲਸਿਲਾ ਰਾਇਜ ਕੀਤਾ। ਵਰਨ ਵੰਡ, ਜ਼ਾਤ ਪਾਤ ਦੇ ਭੇਦ ਆਪ ਨੇ ਦੂਰ ਕੀਤੇ। ਆਪ ਨੇ ਵਿਧਵਾ ਵਿਆਹ ਦੀ ਪ੍ਰਥਾ ਵੀ ਰਾਇਜ ਕੀਤੀ। ਸਾਡੇ ਦੇਸ਼ ਵਿੱਚ ਐਸਾ ਸੀ ਕਿ ਬਾਲ ਵਿਧਵਾਵਾਂ ਦਾ ਢੇਰ ਲੱਗ ਗਿਆ ਸੀ ਔਰ ਵਿਧਵਾ ਨੂੰ ਦੂਸਰਾ ਘਰ ਬਸਾਉਣ ਦੀ ਇਜਾਜ਼ਤ ਨਹੀਂ ਸੀ। ਸਾਰੀ ਜ਼ਿੰਦਗੀ ਤੜਪ ਕੇ ਕੱਟਣੀ ਪੈਂਦੀ ਸੀ, ਸਾਰੀ ਜ਼ਿੰਦਗੀ ਰੋ ਕੇ ਕੱਟਣੀ ਪੈਂਦੀ ਸੀ ਔਰ ਬਾਲ ਵਿਧਵਾ ਇਤਨਾ ਲੰਬਾ ਜੀਵਨ ਤਨਹਾ ਕੱਟਣਾ ਪੈਂਦਾ ਸੀ। ਸਾਰੀ ਜ਼ਿੰਦਗੀ ਦੋਜ਼ਖ ਤੇ ਨਰਕ ਬਣੀ ਹੋਈ ਸੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਦੋਜ਼ਖਮਈ ਜ਼ਿੰਦਗੀ ਨੂੰ ਸਵਰਗ ਦੇ ਵਿੱਚ, ਜੰਨਤ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ। ਆਪ ਨੇ ਵਿਧਵਾ ਵਿਆਹ ਦੀ ਪ੍ਰਥਾ ਜਾਰੀ ਕੀਤੀ। ਦੂਸਰਾ, ਸਾਡੇ ਦੇਸ਼ ਦੇ ਵਿੱਚ ਸਤੀ ਪ੍ਰਥਾ ਸੀ। ਪਤੀ ਮਰ ਗਿਆ ਤੋ ਅਕਸਰ ਨਾਰੀਆਂ ਨੂੰ ਜ਼ਿੰਦਾ ਹੀ ਚਿਤਾ ਦੇ ਵਿੱਚ ਜਲਣਾ ਪੈਂਦਾ ਸੀ। ਮਹਾਰਾਜ ਨੇ ਆਵਾਜ਼ ਬੁਲੰਦ ਕੀਤੀ, ਸਤੀਆਂ ਇਹ ਨਾ ਆਖੀਅਨ ਜੋ ਮੜੀਆਂ ਲਗ ਜਲਨ, ਸਤੀਆਂ ਸੇਈ ਨਾਨਕਾ ਜੋ ਬਿਰਹੇ ਚੋਟ ਮਰਨ।
ਇਸਤਰੀ ਜਾਤੀ ਨੂੰ ਬਕਾਇਦਾ ਪਰਦਾ ਦਿੱਤਾ ਗਿਆ ਸੀ ਵੀ ਇਹ ਪਰਦੇ ਦੇ ਵਿੱਚ ਰਵੇ, ਇਹਨੂੰ ਢੱਕ ਕੇ ਰੱਖਣਾ ਹੈ। ਜੈਸੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ, ਇਸਤਰੀ ਨੂੰ ਵੀ ਛੁਪਾ ਕੇ ਰੱਖੋ। ਤੋ ਜੇ ਇਸਤਰੀ ਨੂੰ ਛੁਪਾ ਕੇ ਰੱਖੋ ਤੇ ਇਹਦੇ ਪਿੱਛੇ ਇੱਕ ਕਾਰਨ ਹੈ। ਧਨ ਨੂੰ ਛੁਪਾ ਕੇ ਰੱਖਣਾ ਹੈ, ਕਿਉਂ? ਜਗਤ ਦੇ ਵਿੱਚ ਚੋਰ ਨੇ। ਤੇ ਰੂਪ ਨੂੰ ਛੁਪਾ ਕੇ ਰੱਖਣਾ ਹੈ, ਕਿਉਂ? ਜਗਤ ਦੇ ਵਿੱਚ ਯਾਰ ਨੇ, ਬੇਸ਼ਰਮ ਲੋਕ ਨੇ। ਤੋ ਚਾਹੀਦਾ ਤੇ ਐਸਾ ਸੀ ਕਿ ਜਿਹੜੇ ਬੇਸ਼ਰਮ ਲੋਕ ਨੇ, ਉਹ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਣ, ਲੇਕਿਨ ਇਸਤਰੀ ਜ਼ਾਤ ਨੂੰ ਪਰਦਾ ਪਹਿਨਾ ਦਿੱਤਾ ਗਿਆ। ਔਰ ਕਿਸੇ ਹੱਦ ਤੱਕ ਪਰਦਾ ਇਸਲਾਮ ਦੇ ਵਿੱਚ ਸ਼ਰ੍ਹਾ ਦਾ ਹਿੱਸਾ ਹੈ। ਇਲਾਹਾਬਾਦ ਦੇ ਹੋ ਗੁਜ਼ਰੇ ਸੈਸ਼ਨ ਜੱਜ ਅਕਬਰ ਇਲਾਹਾਬਾਦੀ, ਉਹਨਾਂ ਦਾ ਇੱਕ ਬੜਾ ਕੀਮਤੀ ਸ਼ੇਰ ਹੈ। ਆਪ ਕਹਿੰਦੇ ਨੇ, "ਬੇਪਰਦਾ आज जो नजर आईं चंद बीबियां, अकबर ज़मीं में गैरत-ए-कौमी से गड़ गया। मैंने कहा कि आपका पर्दा वो क्या हुआ? कहने लगीं कि अकल पे मर्दों की पड़ गया।" ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਪਰਦੇ ਦੀ ਧੱਜੀਆਂ ਉਡਾਈਆਂ ਨੇ। ਭਗਤ ਕਬੀਰ ਜੀ ਮਹਾਰਾਜ ਦੇ ਵੀ ਬਚਨ ਨੇ। ਆਪ ਕਹਿੰਦੇ ਨੇ, "ਰਹੋ ਰਹੋ ਰੀ ਬਹੁਰੀਆ, ਘੂੰਘਟ ਜਿਨ ਕਾਢੇ, ਅੰਤ ਕੀ ਬਾਰ ਲਹੇਗੀ ਨਾ ਆਂਡੇ। ਘੂੰਘਟ ਤੇਰੋ ਤੋ ਊਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ।" ਜਦ ਮੁਖੜੇ ਤੇ ਸੱਚ ਦਾ ਘੂੰਘਟ ਹੈ, ਤੋ ਕੱਪੜੇ ਦੇ ਘੁੰਡ ਦੀ ਲੋੜ ਨਹੀਂ। ਤੂੰ ਕੁੱਦ ਕੁੱਦ ਕੇ ਨੱਚ, ਪ੍ਰਮਾਤਮਾ ਦਾ ਨਾਮ ਜਪ, ਸੰਗਤ ਦੀ ਸੇਵਾ ਕਰ, ਸਿਮਰਨ ਕਰ। ਕਿਉਂ ਕੱਪੜੇ ਦੇ ਘੁੰਡ ਦੇ ਚ ਆ ਕੇ ਕਿਧਰੇ ਆਪਣੀ ਜ਼ਿੰਦਗੀ ਅਜਾਈਂ ਨਾ ਗਵਾ ਬੈਠੀਂ। ਚਿਹਰੇ ਤੇ ਸੱਚ ਦਾ ਘੁੰਡ ਚਾਹੀਦਾ ਹੈ, ਸ਼ਰਮ ਦਾ ਘੁੰਡ ਚਾਹੀਦਾ ਹੈ, ਹਯਾ ਦਾ ਘੁੰਡ ਚਾਹੀਦਾ ਹੈ। ਤੋ ਪਰਦੇ ਦੀ ਪ੍ਰਥਾ ਨੂੰ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਖਤਮ ਕੀਤਾ, ਵਰਨ ਵੰਡ ਨੂੰ ਖਤਮ ਕੀਤਾ, ਜ਼ਾਤ ਪਾਤ ਦੇ ਵਿਤਕਰਿਆਂ ਨੂੰ ਖਤਮ ਕੀਤਾ। ਤੇ ਰਾਣਾ ਤੇ ਰੰਕ ਦਾ ਜਿਹੜਾ ਵਿਤਕਰਾ ਸੀ, ਗਰੀਬ ਤੇ ਅਮੀਰ ਦੇ ਵਿਚਕਾਰ ਜਿਹੜੀ ਦੀਵਾਰ ਸੀ, ਆਪ ਨੇ ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ। ਮਿਸਾਲ ਹੈ ਇਤਿਹਾਸਕ ਕਿ ਮੁਗਲ ਆਜ਼ਮ ਅਕਬਰ ਜਲਾਲੁਦੀਨ ਆਪ ਦੇ ਦਰਸ਼ਨ ਕਰਨ ਲਈ ਗੋਬਿੰਦਵਾਲ ਸਾਹਿਬ ਆਏ, ਤਾਂ ਚੋਬਦਾਰ ਨੇ ਗੁਰਦੇਵ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਆਖਿਆ, ਮਹਾਰਾਜ, ਮੁਗਲ ਆਜ਼ਮ ਆਏ ਨੇ, ਹਿੰਦੁਸਤਾਨ ਦੇ ਸ਼ਹਿਨਸ਼ਾਹ ਆਏ ਨੇ, ਜਲਾਲੁਦੀਨ ਅਕਬਰ ਆਏ ਨੇ। ਸਤਿਗੁਰ ਕਹਿਣ ਲੱਗੇ, ਸਾਡੀ ਬਣਾਈ ਹੋਈ ਮਰਿਆਦਾ ਸਾਰਿਆਂ ਲਈ ਇੱਕ ਹੈ। ਕਹਿ ਦੋ ਅਕਬਰ ਨੂੰ, ਪਹਿਲੇ ਪੰਗਤ ਵਿੱਚ ਬੈਠੇ, ਫਿਰ ਸੰਗਤ ਨਸੀਬ ਹੋਵੇਗੀ। ਸਾਡੇ ਦਰਸ਼ਨ ਉਸੇ ਨੂੰ ਨਸੀਬ ਆਉਂਦੇ ਨੇ ਜੋ ਪਹਿਲੇ ਪੰਗਤ ਵਿੱਚ ਬੈਠਦਾ ਹੈ। ਤੋ ਅਕਬਰ ਸੰਗਤ ਦੀ ਲਾਲਸਾ ਕਰਕੇ ਪੰਗਤ ਵਿੱਚ ਬੈਠ ਕੇ ਉਹੀ ਛਕਿਆ ਜੋ ਬਾਕੀ ਛਕ ਰਹੇ ਸਨ, ਉੱਥੇ ਹੀ ਬੈਠੇ ਜਿੱਥੇ ਬਾਕੀ ਬੈਠੇ ਸਨ। ਲੇਕਿਨ ਅਕਬਰ ਨੂੰ ਅੱਜ ਪਹਿਲੀ ਦਫਾ ਭੋਜਨ ਦੇ ਵਿੱਚ ਕੁਝ ਸਵਾਦ ਆਇਆ ਹੈ, ਰਸ ਆਇਆ ਹੈ। ਅੰਨ ਦਾ ਇਤਨਾ ਵੀ ਰਸ ਹੋ ਸਕਦਾ ਹੈ, ਭੋਜਨ ਦੇ ਵਿੱਚ ਇਤਨਾ ਵੱਡਾ ਵੀ ਆਨੰਦ ਹੋ ਸਕਦਾ ਹੈ। ਇਸ ਬਾਦਸ਼ਾਹ ਨੂੰ ਪਹਿਲੀ ਦਫਾ ਪਤਾ ਚੱਲਿਆ, ਹੈਰਾਨ ਹੋਇਆ, ਵਿਸਮਾਦ ਹੋਇਆ ਤੇ ਫਿਰ ਆਪ ਨੂੰ ਸੰਗਤ ਨਸੀਬ ਹੋਈ, ਸਤਿਗੁਰੂ ਦੇਵ ਜੀ ਮਹਾਰਾਜ ਦੀ ਸੰਗਤ, ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ। ਤੇ ਦਰਸ਼ਨ ਕਰਕੇ ਜਦ ਨਿਹਾਲ ਹੋਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਮਹਾਰਾਜ, ਮੈਂ ਕੁਝ ਜਗੀਰ ਆਪ ਦੇ ਨਾਂ ਤੇ ਲਾ ਦਿਆਂ, ਇਤਨਾ ਵੱਡਾ ਆਪ ਲੰਗਰ ਚਲਾ ਰਹੇ ਹੋ, ਹਜ਼ਾਰਾਂ ਯਾਤਰੀ ਰੋਜ਼ ਛਕਦੇ ਨੇ। ਸਤਿਗੁਰ ਕਹਿਣ ਲੱਗੇ, ਨਹੀਂ, ਇਹ ਲੰਗਰ ਜਾਗੀਰ ਨਾਲ ਨਹੀਂ ਚੱਲਦੇ, ਇਹ ਲੰਗਰ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਚੱਲਦੇ ਨੇ। ਦਸਾਂ ਨੌਆਂ ਦੀ ਕਿਰਤ ਜੋ ਸਿੰਘ ਕਰਦੇ ਨੇ, ਉਸ ਦਸਵੰਧ ਨਾਲ ਚੱਲਦੇ ਨੇ। ਔਰ ਇਸ ਵਾਸਤੇ ਬਰਕਤ ਹੈ, ਇਸ ਵਾਸਤੇ ਸਵਾਦ ਹੈ। ਤੂੰ ਜੋ ਬਿਸਮਾਦ ਹੋਇਆ ਲੰਗਰ ਦਾ ਸਵਾਦ ਮਾਣ ਕੇ, ਦਰਅਸਲ ਇਹ ਭੋਜਨ ਦਾ ਸਵਾਦ ਨਹੀਂ ਸੀ, ਇਹ ਉਹਨਾਂ ਨੇ ਬਣਾਇਆ ਹੈ ਜੋ ਭਜਨ ਦੀ ਮੂਰਤੀ ਸਨ। ਭਜਨ ਕਰਦਿਆਂ ਹੋਇਆਂ ਜਦ ਭੋਜਨ ਬਣਾਇਆ ਗਿਆ ਤਾਂ ਭਜਨ ਦਾ ਅਸਰ ਭੋਜਨ ਵਿੱਚ ਮਿਸ਼ਰਤ ਹੋ ਕੇ ਉਹਨੇ ਭੋਜਨ ਨੂੰ ਅੰਮ੍ਰਿਤਮਈ ਬਣਾ ਦਿੱਤਾ ਹੈ, ਜਿਸ ਨੂੰ ਤੂੰ ਛਕ ਕੇ ਬਿਸਮਾਦਮਈ ਹੋ ਰਿਹਾ ਹੈ, ਆਨੰਦਮਈ ਹੋ ਰਿਹਾ ਹੈ। ਅਕਬਰ ਗਦਗਦ ਹੋਇਆ, ਨਿਹਾਲ ਹੋਇਆ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਗਾਇਨ ਕਰਦਾ ਹੋਇਆ ਵਾਪਸ ਹੋਇਆ। ਵਰਨ ਵੰਡ ਤੇ ਜ਼ਾਤ ਪਾਤ ਦੇ ਵਿਤਕਰਿਆਂ ਨੂੰ ਜਦ ਆਪ ਨੇ ਦੂਰ ਕੀਤਾ ਹੈ, ਤਾਂ ਜ਼ਾਤ ਪਾਤ ਦੇ ਹਿਮਾਇਤੀ ਤੇ ਵਰਨ ਵੰਡ ਨੂੰ ਮੰਨਣ ਵਾਲਿਆਂ ਨੇ ਤੇ ਔਖਾ ਹੋਣਾ ਹੀ ਸੀ। ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮਰਵਾਹਾ ਮੇਜਰਨਾਮਾ ਲੈ ਕੇ ਅਕਬਰ ਦੇ ਦਰਬਾਰ ਵਿੱਚ ਗਿਆ, ਲੇਕਿਨ ਫਿਟਕਾਰ ਪਈ, ਲਾਹਨਤਾਂ ਪਈਆਂ। ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਪੈ ਦਰ ਪੈ ਇਸੇ ਤਰੀਕੇ ਦੇ ਨਾਲ ਜ਼ਾਤ ਪਾਤ ਦੀਆਂ ਧੱਜੀਆਂ ਉਡਾਉਂਦੇ ਗਏ ਔਰ ਆਪ ਦੇ ਅੰਮ੍ਰਿਤਮਈ ਇਹ ਵਾਕ ਨੇ, ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਭ ਤੇ ਉਪਜੇ ਬਹੁਤ ਵਿਕਾਰਾ, ਗਰਭਵਾਸ ਮੇਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦੇ ਤੇ ਸਭ ਉਤਪਾਤੀ। ਉਸੇ ਹੀ ਬ੍ਰਹਮ ਤੋਂ ਸਭ ਦੀ ਉਤਪਤੀ ਹੈ, ਜੋ ਸਾਰਿਆਂ ਦਾ ਮੂਲ ਆਧਾਰ ਹੈ। ਔਰ ਉਸ ਇੱਕ ਨਾਲ ਜੁੜਦਿਆਂ ਹੀ ਮਨੁੱਖ ਦੇ ਅੰਦਰ ਏਕਤਾ ਦਾ ਭਾਵ ਪੈਦਾ ਹੁੰਦਾ ਹੈ। ਦਰਅਸਲ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਮਗਰ ਸੰਸਾਰ ਦੀਆਂ ਸਮੱਸਿਆਵਾਂ ਦਾ ਜੋ ਸਮਾਧਾਨ ਪੇਸ਼ ਕੀਤਾ, ਉਹ ਬੜਾ ਕੀਮਤੀ ਹੈ ਤੇ ਅੱਜ ਦੇ ਰਾਜਨੀਤਿਕ ਪੁਰਸ਼ਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ, ਸਮਾਜ ਸੁਧਾਰਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ, ਜੋ ਜਿਤਨੇ ਚਿਰ ਤੱਕ ਇੱਕ ਨਾਲ ਨਹੀਂ ਜੁੜਿਆ, ਏਕਤਾ ਨੂੰ ਜਨਮ ਨਹੀਂ ਦੇ ਸਕੇਗਾ। ਅਨੇਕਤਾ ਬਣੀ ਰਹੇਗੀ ਤੇ ਅਨੇਕਤਾ ਤੇ ਦੁੱਖ ਹੈ, ਅਨੇਕਤਾ ਤੇ ਅੰਧਕਾਰ ਹੈ, ਅਨੇਕਤਾ ਤੇ ਦੋਜ਼ਖ ਹੈ। ਇੱਕ ਸਵਰਗ ਹੈ, ਇੱਕ ਚਾਨਣਾ ਹੈ, ਇੱਕ ਪ੍ਰਕਾਸ਼ ਹੈ। ਇੱਕ ਦੇ ਚ ਜੀਵਣਾ ਆਨੰਦ ਦੇ ਚ ਜੀਵਣਾ ਹੈ ਔਰ ਅਨੇਕਤਾ ਦੇ ਚ ਜੀਵਣਾ ਦੁੱਖ ਦੇ ਚ ਜੀਵਣਾ ਹੈ। ਜੈਸੇ ਜੈਸੇ ਬੰਦਾ ਅਨੇਕਤਾ ਦੀ ਤਰਫ ਆਉਂਦਾ ਹੈ, ਅੰਧਕਾਰ ਦੇ ਚ ਫਸ ਜਾਂਦਾ ਹੈ। ਜੈਸੇ ਜੈਸੇ ਬੰਦਾ ਇੱਕ ਦੀ ਤਰਫ ਆਉਂਦਾ ਹੈ, ਪ੍ਰਕਾਸ਼ ਦੇ ਚ ਲੀਨ ਹੋ ਜਾਂਦਾ ਹੈ, ਆਨੰਦ ਦਾ ਮੁਜੱਸਮਾ ਬਣ ਜਾਂਦਾ ਹੈ, ਰਸ ਦਾ ਸਰੂਪ ਬਣ ਜਾਂਦਾ ਹੈ। ਭੱਟ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ, ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਤੁਸੀਂ ਜੀਵਨ ਭਰ